ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ। ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ। ਬਾਵਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਬਾਵਲੇ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਪਰੀਬੰਦ ਪਾਇਆ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਪਰੀਬੰਦ ਪਾਇਆ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦਾ ਪਰੀਬੰਦ ਲਾਹਿਆ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦਾ ਪਰੀਬੰਦ ਲਾਹਿਆ। ਮੈਂ ਵੀ ਚਲਾਕ ਨਿਕਲੀ, ਅੱਧੀ ਰਾਤ ਬੁੱਢਾ ਖੜਕਾਇਆ। ਨੀ ਮੈਂ ਵੀ ਚਲਾਕ ਨਿਕਲੀ, ਅੱਧੀ ਰਾਤ ਬੁੱਢਾ ਖੜਕਾਇਆ। ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ। ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ। ਮਾਪਿਆਂ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਮਾਪਿਆਂ ਨੇ ਵਰ ਟੋਲਿਆ, ਬੁੱਢਾ ਲੱਭਿਆ ਜਵਾਈ ਵਰ ਮੇਰਾ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਸੱਗੀ ਫੁੱਲ ਪਾਏ। ਸਾਰੇ ਗਹਿਣੇ ਮਾਪਿਆਂ ਦੇ, ਇੱਕ ਬੁੱਢੇ ਨੇ ਸੱਗੀ ਫੁੱਲ ਪਾਏ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੇ ਸੱਗੀ ਫੁੱਲ ਲਾਹੇ। ਬੁੱਢਾ ਬੇਈਮਾਨ ਹੋ ਗਿਆ, ਸੁੱਤੀ ਪਈ ਦੇ ਸੱਗੀ ਫੁੱਲ ਲਾਹੇ। ਨੀ ਮੈਂ ਵੀ ਚਲਾਕ ਨਿਕਲੀ, ਅੱਧੀ ਰਾਤ ਬੁੱਢਾ ਤਪਾਇਆ। ਨੀ ਮੈਂ ਵੀ ਚਲਾਕ ਨਿਕਲੀ, ਅੱਧੀ ਰਾਤ ਬੁੱਢਾ ਤਪਾਇਆ। ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ। ਚਿੱਟੀਏ ਕਬੂਤਰੀਏ, ਸਾਡੇ ਮਹਿਲੀਂ ਆਲ੍ਹਣਾ ਪਾਇਆ।